ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਪੰਦਰਾਂ ਅਪ੍ਰੈਲ। ਪੰਦਰਾਂ ਅਪ੍ਰੈਲ ਦਾ ਜਿਹੜਾ ਸਿੱਖ ਇਤਿਹਾਸ ਹੈ, ਅੱਜ ਦੇ ਦਿਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ ਸੀ। ਇਹ ਸ੍ਰੀ ਗੋਬਿੰਦਵਾਲ ਸਾਹਿਬ ਵਿਖੇ ਹੋਇਆ ਸੀ, ਬੀਬੀ ਭਾਨੀ ਜੀ ਦੀ ਕੁੱਖੋਂ। ਇਹ ਪ੍ਰਕਾਸ਼ ਪੰਦਰਾਂ ਅਪ੍ਰੈਲ ਪੰਦਰਾਂ ਸੌ ਤਰੇਹਠ ਨੂੰ ਸ੍ਰੀ ਗੋਬਿੰਦਵਾਲ ਸਾਹਿਬ ਵਿਖੇ ਹੋਇਆ ਸੀ। ਪਿਤਾ ਭਾਈ ਜੇਠਾ ਜੀ, ਜਿਹੜੇ ਬਾਅਦ ਦੇ ਵਿੱਚ ਗੁਰੂ ਰਾਮਦਾਸ ਪਾਤਸ਼ਾਹ ਜੀ ਬਣਦੇ ਹਨ, ਕਿਉਂਕਿ ਗੁਰੂ ਰਾਮਦਾਸ ਪਾਤਸ਼ਾਹ ਜੀ ਭਾਈ ਜੇਠਾ ਜੀ ਦੇ ਰੂਪ ਦੇ ਵਿੱਚ ਗੋਬਿੰਦਵਾਲ ਸਾਹਿਬ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਕੋਲ ਹੀ ਰਹਿੰਦੇ ਸੀ। ਉਸ ਸਮੇਂ ਗੁਰੂ ਅਰਜਨ ਦੇਵ ਪਾਤਸ਼ਾਹ ਜੀਆਂ ਦਾ ਪ੍ਰਕਾਸ਼ ਹੋਇਆ ਸੀ, ਭਾਵ ਉਹਨਾਂ ਨੇ ਇਸ ਧਰਤੀ ਦੇ ਉੱਤੇ ਜਨਮ ਅਵਤਾਰ ਧਾਰਿਆ ਸੀ। ਅਤੇ ਅੱਜ ਦੇ ਦਿਨ ਹੀ ਪੰਜਾਬ ਐਂਡ ਸਿੰਧ ਬੈਂਕ ਦੇ ਸੰਬੰਧ ਦੇ ਵਿੱਚ ਇੱਕ ਇੱਕੋ ਇੱਕ ਪੰਜਾਬੀਆਂ ਦੀ ਇੱਕ ਵੱਡੀ ਨੈਸ਼ਨਲ ਬੈਂਕ ਸੀ, ਜਿਸ ਦੇ ਉੱਤੇ ਅੱਜ ਦੇ ਦਿਨ ਇੱਕ ਆਰਡੀਨੈਂਸ ਜਾਰੀ ਕਰਕੇ ਇਸ ਨੂੰ ਨੈਸ਼ਨਲਜ ਕੀਤਾ ਗਿਆ ਸੀ। ਇਹ ਬੈਂਕ ਹੁਣ ਕਿਤੇ ਨਾ ਕਿਤੇ ਘਾਟੇ ਦੇ ਰੂਪ ਵਿੱਚ ਜਾਂਦੀ ਜਾਂ ਇਹਨਾਂ ਦੀਆਂ ਇਹਦੀਆਂ ਸ਼ਾਖਾ ਪੰਜਾਬ ਦੇ ਵਿੱਚ ਹੀ ਘਟਦੀਆਂ ਜਾਂਦੀਆਂ ਨੇ। ਇਹਦਾ ਕਾਰਨ ਇਹ ਹੈ ਕਿਉਂਕਿ ਪੰਜਾਬ ਦੇ ਵਿੱਚ ਕੈਨਰਾ ਜਾਂ ਸਿੰਡੀਕੇਟ ਜਾਂ ਆਪਣੀਆਂ H D F C bank, ਜਿਹੜੀਆਂ ਪ੍ਰਾਈਵੇਟ ਬੈਂਕਾਂ ਦਾ ਵੱਧ ਹੁੰਗਾਰਾ ਮਿਲਿਆ। ਇਸ ਦੇ ਮਗਰ ਭਾਰਤੀ ਸਟੇਟ ਦਾ ਬਹੁਤ ਵੱਡਾ ਯੋਗ ਹੈ, ਯੋਗਦਾਨ ਹੈ। ਉਹਦੇ ਵਿੱਚ ਇਹ ਹੈ ਕਿਉਂਕਿ ਇਹ ਸਿੱਖਾਂ ਦੀ ਇਹੋ ਜਿਹੀ ਬੈਂਕ ਸੀ, ਇਹਦੇ ਵਿੱਚ ਹਜ਼ਾਰਾਂ ਹੀ ਜਿਹੜੇ ਸਿੱਖ ਕੰਮ ਕਰਦੇ ਸੀ ਜਾਂ ਵਰਕਰ ਕਹਿ ਦਈਏ, ਕੋਈ ਕਿਸੇ ਵੀ ਪੋਸਟ 'ਤੇ ਸੀ, ਉਹ ਸਹਿਜਧਾਰੀ ਸੀ। ਦਾੜ੍ਹੀ ਕੇਸਾਂਧਾਰੀ ਪੜ੍ਹੇ ਲਿਖੇ ਨੌਜਵਾਨਾਂ ਨੂੰ ਹੀ ਇਸ ਬੈਂਕ ਦੇ ਵਿੱਚ ਨੌਕਰੀ ਜ਼ਿਆਦਾਤਰ ਮਿਲਦੀ ਸੀ, ਕਿਉਂਕਿ ਇੱਕ ਅੰਮ੍ਰਿਤਧਾਰੀ ਸਿੱਖ ਨੇ ਅਦਾਰਾ ਚਲਾਇਆ ਸੀ, ਜਿਹੜੀ ਪੰਜਾਬ ਪੰਜਾਬ ਐਂਡ ਸਿੰਧ ਬੈਂਕ ਸੀ, ਅਤੇ ਇਹ ਹਿੰਦੂਆਂ ਨੂੰ ਬੜੀ ਚੁੱਭਦੀ ਸੀ। ਇਸ ਦੇ ਘਾਟੇ ਨੂੰ ਘਾਟੇ ਵੱਲ ਜਾਣਾ ਜਾਂ ਇਸ ਦੀਆਂ ਸ਼ਾਖਾਂ ਪੰਜਾਬ ਦੇ ਵਿੱਚ ਘਟਣੀਆਂ, ਉਹਦਾ ਵੱਡਾ ਕਾਰਨ ਇਹੀ ਹੈ ਕਿ ਜਿਹੜਾ ਇਹਨਾਂ ਨੇ ਸਿੱਖਾਂ ਨੂੰ ਨੌਕਰੀ ਦੇਣਾ ਦੇਣ ਦੀ ਪਹਿਲ ਕਰੀ ਸੀ। ਉਹਦਾ ਕਾਰਨ ਇਹੀ ਹੈ ਵੱਡਾ ਕਿ ਇਹ ਅੱਜ ਦੇ ਦਿਨ ਇਸ ਨੂੰ ਨੈਸ਼ਨਲਜ ਕੀਤਾ ਗਿਆ ਸੀ। ਇਹ ਬਹੁਤ ਵੱਡਾ ਅਦਾਰਾ ਸਿੱਖਾਂ ਦਾ ਸੀ, ਇੱਕ ਗੁਰਸਿੱਖ ਵੀਰ ਨੇ ਇਸ ਨੂੰ ਚਲਾਇਆ ਸੀ। ਇਹ ਸੀ ਅੱਜ ਦਾ ਸਾਡਾ ਪੰਦਰਾਂ ਅਪ੍ਰੈਲ ਦਾ ਸਿੱਖ ਇਤਿਹਾਸ। ਬੰਦ ਕਰਨਾ।